Khalistani ਆਗੂ ਹਰਦੀਪ ਸਿੰਘ ਨਿੱਝਰ ਦੇ ਕਤਲ ਮਾਮਲੇ ਵਿੱਚ ਕੈਨੇਡੀਅਨ ਪੁਲਿਸ ਨੇ ਤਿੰਨ ਭਾਰਤੀ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਫੜੇ ਗਏ ਨੌਜਵਾਨਾਂ ਦੀ ਪਹਿਚਾਣ ਕਰਨਪ੍ਰੀਤ ਸਿੰਘ, ਕਮਲਪ੍ਰੀਤ ਸਿੰਘ ਅਤੇ ਕਰਨ ਬਰਾੜ ਵਜੋਂ ਹੋਈ ਹੈ। ਕਰਨ ਬਰਾੜ ਪਿੱਛੋਂ Faridkot ਜ਼ਿਲ੍ਹੇ ਦੇ ਕੋਟਕਪੂਰਾ ਸ਼ਹਿਰ ਦਾ ਰਹਿਣ ਵਾਲਾ ਹੈ, ਜੋ ਕਿ ਕਰੀਬ 4.5 ਸਾਲ ਪਹਿਲਾਂ ਸਟੱਡੀ ਵੀਜ਼ੇ ਤੇ ਕੈਨੇਡਾ ਗਿਆ ਸੀ। ਕਰਨ ਮਾਪਿਆਂ ਦਾ ਇਕਲੌਤਾ ਪੁੱਤਰ ਹੈ। 18 ਅਪ੍ਰੈਲ ਨੂੰ ਕਰਨ ਦੇ ਪਿਤਾ ਮਨਦੀਪ ਸਿੰਘ ਬਰਾੜ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ। ਕਰਨ ਬਰਾੜ ਕੁਝ ਕਾਰਨਾਂ ਕਰਕੇ ਆਪਣੇ ਪਿਤਾ ਦੀ ਮੌਤ ਤੋਂ ਬਾਅਦ Punjab ਨਹੀਂ ਆ ਸਕਿਆ ਤੇ ਹੁਣ ਉਸ ਦੀ ਗ੍ਰਿਫਤਾਰੀ ਦੀ ਖਬਰ ਆਈ ਹੈ। ਕੋਟਕਪੂਰਾ ਕਰਨ ਦੇ ਘਰ ਵਿੱਚ ਮੌਜੂਦ ਉਸਦੇ ਦਾਦਾ ਬਲਵੀਰ ਸਿੰਘ ਬਰਾੜ ਦਾ ਕਹਿਣਾ ਹੈ ਕਿ ਉਹਨਾਂ ਦਾ ਪੋਤਰਾ ਬਹੁਤ ਹੀ ਨੇਕ ਅਤੇ ਸੂਝਵਾਨ ਨੌਜਵਾਨ ਹੈ, ਪਰ ਕੈਨੇਡਾ ਵਿੱਚ ਅਜਿਹਾ ਕੀ ਹੋਇਆ ਹੈ, ਉਸ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ। ਉੱਥੇ ਹੀ ਸਥਾਨਕ ਪੁਲਿਸ ਦਾ ਵੀ ਕਹਿਣਾ ਹੈ ਕਿ ਕਰਨ ਦੀ ਗ੍ਰਿਫਤਾਰੀ ਦੀ ਖਬਰ ਉਹਨਾਂ ਨੂੰ ਇੰਟਰਨੈਟ ਮੀਡੀਆ ਰਾਹੀਂ ਮਿਲੀ ਹੈ ਤੇ ਜੇਕਰ ਕੋਈ ਵਿਭਾਗੀ ਆਦੇਸ਼ ਆਏ ਤਾਂ ਉਹ ਅਗਲੇਰੀ ਕਾਰਵਾਈ ਕਰਨਗੇ।
ਤੇ ਇਹ ਇਹਨਾਂ ਦੀ ਘਰ ਵਾਲੀ ਇੱਥੇ ਆਈ ਹੋਈ ਹੈ?
ਇਹਨਾਂ ਦੀ ਘਰ ਵਾਲੀ ਸਿੰਗਾਪੁਰ ਰਹਿੰਦੀ ਹੈ।
ਨਹੀਂ, ਇੱਥੇ ਆਈ ਤਾਂ ਸੀ ਕਿ ਉਹ ਚਲੀ ਗਈ?
ਉਹ ਹੁਣ ਤਾਂ ਜ਼ਿਆਦਾ ਕੰਬੀ ਜਾਂਦੀ ਸੀ ਤੇ ਐ ਨਹੀਂ ਦੱਸ ਕੇ ਗਏ ਕਿਹੜੇ ਹਸਪੀਟਲ ਚੱਲੇ ਆ।
ਅੱਜ ਹੀ ਲਗਾਏ ਆ ਉਹ? ਕਿੰਨੇ ਕੁ ਵਜੇ ਲਗਾਏ ਆ?
ਘੰਟਾ ਡੇਢ ਘੰਟਾ।
ਨੰਬਰ ਲੈ ਲਓ ਰਿਸ਼ਤੇਦਾਰ ਲੈ ਕੇ।
ਹਾਂ, ਉਹਦਾ ਨੰਬਰ ਦੇ ਦਿਓ ਸਾਨੂੰ।
ਜਿਹੜੇ ਰਿਸ਼ਤੇਦਾਰ।
ਹਾਂਜੀ।
ਉਹਦਾ ਹੁਣ ਨੰਬਰ ਵੀ ਹੈ ਨਹੀਂ ਮੇਰੇ ਕੋਲ ਯਾਰ, ਭੁਪਿੰਦਰ ਲੈ ਕੇ ਗਿਆ।
ਕੋਈ ਨਹੀਂ ਕਰਾ, ਕੋਈ ਨਹੀਂ।
ਕੋਈ ਟੈਨਸ਼ਨ ਨਹੀਂ,
ਇੱਦਾਂ ਜੀ, ਇੱਕ ਕਰਨਪ੍ਰੀਤ ਸਿੰਘ ਬਰਾੜ ਹੈ ਜਿਹੜਾ ਕਿ ਮਨਦੀਪ ਸਿੰਘ ਬਰਾੜ ਦਾ ਪੁੱਤਰ ਹੈ, ਪਿੱਛੋਂ ਕੋਟ ਸੁਖੀਆ ਜਿਹੜੇ ਸਦਰ ਕੋਟਕਪੂਰੇ 'ਚ ਪਿੰਡ ਪੈਂਦਾ, ਉੱਥੇ ਰਹਿਣ ਵਾਲਾ ਹੈ। ਹਾਲ ਉਹ ਸਿਟੀ ਕੋਟਕਪੂਰਾ 'ਚ ਕੁੜੀਆਂ ਵਾਲਾ ਸਕੂਲ ਹੈਗਾ, ਉਹਦੇ ਨੇੜੇ ਰਹਿੰਦੇ ਨੇ ਉਹਨਾਂ ਦਾ ਟੱਬਰ। ਇਹ ਉੱਥੇ ਦਾ ਵਿਅਕਤੀ ਹੈਗਾ ਤੇ ਇਹ ਕੁਝ ਤਕਰੀਬਨ 4.5 5 ਸਾਲ ਪਹਿਲਾਂ ਇੱਥੇ ਸਟੱਡੀ ਵੀਜ਼ੇ ਤੇ ਕੈਨੇਡਾ ਗਿਆ ਸੀ। ਹੁਣ ਸੁਣਿਆ ਕਿ ਵਰਕ ਪਰਮਿਟ ਤੇ ਹੈਗਾ ਤੇ ਇਹ ਇਹਦੀ ਇਨਵੋਲਵਮੈਂਟ ਸਾਹਮਣੇ ਆ ਰਹੀ ਹੈਗੀ।
ਸਰ, ਇਹਦੇ ਘਰੇ ਕੌਣ ਕੌਣ ਆ ਤੇ?
ਇਹਦੇ ਫਾਦਰ ਦੀ ਰੀਸੈਂਟਲੀ ਡੈਥ ਹੋਈ ਹੈ ਜੀ। ਇੱਕ ਇਕੱਲਾ ਹੀ ਉਹ ਬੱਚਾ ਹੈਗਾ ਆਪਣੇ ਮਾਪਿਓ ਦਾ। ਮਦਰ ਹੈਗੇ ਨੇ, ਉਹ ਵੀ ਪਹਿਲਾਂ ਸਿੰਗਾਪੁਰ ਸਨ ਤੇ ਹੁਣ ਆਏ ਹੋਏ ਨੇ, ਤੇ ਇੱਕ ਇਹਦੇ ਦਾਦਾ ਦਾਦੀ ਨੇ।
ਇਹਨਾਂ ਕੋਈ ਕ੍ਰਿਮੀਨਲ ਹਿਸਟਰੀ ਤਾਂ ਨਹੀਂ ਸਰ ਹੈਗੀ?
ਨਹੀਂ, ਕਿਹੜਾ ਇਸ ਬੱਚੇ ਦੀ ਹਜੇ ਤਾਈਂ ਕੋਈ ਕ੍ਰਿਮੀਨਲ ਹਿਸਟਰੀ ਸਾਹਮਣੇ ਨਹੀਂ ਆਈ।
ਸਰ, ਆਪਣੇ ਵੱਲੋਂ ਕੋਈ ਕਾਰਵਾਈ ਵੱਲੋਂ ਕੀਤੀ ਹੈ, ਕੋਈ ਜਾਣਕਾਰੀ ਹੋਵੇ ਸਰ?
ਹਜੇ ਤਾਂ ਜੀ ਇਹ ਵਾਇਆ ਨਿਊਜ਼ ਹੀ ਸਾਨੂੰ ਇਸ ਚੀਜ਼ ਫਿਲਟਰ ਹੋ ਕੇ ਆ ਰਹੀ ਹੈ ਤੇ ਬਾਕੀ ਜਿਉਂ ਕੋਈ ਸਾਨੂੰ ਲੱਗੇਗਾ ਤੇ ਅਸੀਂ ਉਦੋਂ ਕਾਰਵਾਈ।